ਜਲੰਧਰ ਦੇ ਰਾਮਾ ਮੰਡੀ ਫੇਜ਼ 2 'ਚ ਸਥਿਤ ਏਕਤਾ ਨਗਰ 'ਚ ਇੱਕ ਅਣਪਛਾਤੇ ਵਿਅਕਤੀ ਵੱਲੋਂ ਘਰ ਨੂੰ ਅੱਗ ਲਗਾ ਦਿੱਤੀ ਗਈ। ਇਸ ਘਟਨਾ 'ਚ ਔਰਤ ਅਤੇ ਉਸ ਦੇ ਬੱਚੇ ਬੁਰੀ ਤਰ੍ਹਾਂ ਝੁਲਸ ਗਏ ਨੇ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਪੀੜਤ ਦਾ ਸਹੀ ਤਰੀਕੇ ਨਾਲ ਇਲਾਜ ਨਾ ਹੋਣ ਕਾਰਨ ਪਰਿਵਾਰ ਵੱਲੋਂ ਲੁਧਿਆਣੇ ਰੈਫਰ ਕਰ ਦਿੱਤਾ ਗਿਆ। ਘਟਨਾ ਦੀ ਜਾਣਕਾਰੀ ਦਿੰਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪੀੜਤ ਔਰਤ ਦੇ ਪਤੀ ਦੀ ਮੌਤ ਹੋ ਗਈ ਹੈ, ਉਸ ਦੇ ਤਿੰਨ ਬੱਚੇ ਨੇ। ਦੇਰ ਰਾਤ ਉਕਤ ਵਿਅਕਤੀ ਘਰ 'ਚ ਸਬਜ਼ੀਆਂ ਦੇਣ ਆਇਆ ਅਤੇ ਪੀੜਤ ਨੂੰ ਵਿਆਹ ਕਰਵਾਉਣ ਲਈ ਕਹਿਣ ਲੱਗਾ। ਜਦੋਂ ਉਹਨਾਂ ਦੀ ਧੀ ਨੇ ਇਸ ਦਾ ਵਿਰੋਧ ਕੀਤਾ ਤਾਂ ਕੁਝ ਦੇਰ ਬਾਅਦ ਵਿਅਕਤੀ ਨੇ ਘਰ ਨੂੰ ਅੱਗ ਲਗਾ ਦਿੱਤੀ। ਇਸ ਘਟਨਾ 'ਚ ਉਹਨਾਂ ਦੀ ਧੀ ਅਤੇ ਬੱਚੇ ਝੁਲਸ ਗਏ ਨੇ, ਜਿਸ ਦੌਰਾਨ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਲੰਧਰ ਤੋਂ ਰਾਜਨ ਭਗਤ ਦੇ ਨਾਲ ਵਰਿੰਦਰ ਸਿੰਘ ਦੀ ਰਿਪੋਰਟ।
ਕੀ ਨਾਮ ਕੀ ਹੈ ਤੁਹਾਡਾ?
ਭਾਈ ਮੇਰਾ ਨਾਮ ਸੰਦੀਪ ਹੈ ਜੀ।
ਸੰਦੀਪ ਜੀ, ਕੀ ਗੱਲ ਹੋਈ ਸੀਗੀ ਅੱਜ?
ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਤੋਂ ਆਏ ਤੁਸੀਂ
ਮੈਂ ਬਸ ਦਾ ਮੈਂ ਬਸ ਦਾਨਸ਼ ਮਤਲਬ ਜਿਹੜੇ ਸਾਡੇ ਪੇਸ਼ੈਂਟ ਆ ਉਹ ਰਾਮਾ ਮੰਡੀ ਤੋਂ ਆ ਜੀ।
ਕੀ ਨਾਮ ਹੈ ਪੇਸ਼ੈਂਟ ਦਾ?
ਇਹ ਸੁਖਵਿੰਦਰ ਵਰਮਾ
ਭਾਜੀ ਸੁਖਵਿੰਦਰ ਵਰਮਾ ਨਾਮ ਆ
ਜੀ।
ਉਹਨਾਂ ਦਾ ਨਾਮ ਸੁਖਵਿੰਦਰ ਵਰਮਾ ਜੀ ਕੋਈ ਅਨਨੋਨ ਨੰਬਰ ਹੈਗਾ, ਅਨਨੋਨ ਨੰਬਰ ਕੋਈ ਵਿਅਕਤੀ ਆਇਆ ਸੀਗਾ ਘਰ ਦੇ ਵਿੱਚ, ਉਹ ਪੈਟਰੋਲ ਲਾ ਕੇ ਤੇ ਅੱਗ ਲਾ ਕੇ ਚਲ ਗਿਆ।
ਜੀ, ਕੀ ਗੱਲ ਹੋਈ ਸੀਗੀ ਅੱਜ ਸਾਰੀ ਕੀ ਕਾਰਨ ਕੀ ਰਿਹਾ ਕੀ ਜਿਹੜੀ ਅੱਗ ਲੱਗ
ਭਾਜੀ ਕਾਰਨ ਹੈ ਸਾਡੀ ਮੇਰੀ ਸਿਸਟਰ ਆ ਭਾਜੀ।
ਭਾਈ ਪਤਾ ਨਹੀਂ ਕਾਰਨ ਦਾ ਸਾਨੂੰ।
ਜੀ ਜੀ ਹਾਂ ਜੀ।
ਹਾਂਜੀ।
ਇਹ ਸਾਡਾ ਪ੍ਰਾਹੁਣਾ ਹੈ, ਛੋਟੀ ਸਿਸਟਰ ਦਾ ਹਸਬੈਂਡ ਆ ਇਹ।
ਜੀ।
ਠੀਕ ਆ ਜੀ, ਰਾਮਾ ਮੰਡੀ ਆਪਣਾ ਏਕਤਾ ਨਗਰ ਫੇਸ 2 ਦੇ ਵਿੱਚ ਰਹਿੰਦੀ ਉਹ ਰੈਂਟ ਦੇ ਉੱਤੇ, ਉਹਦੇ ਹਸਬੈਂਡ ਦੀ ਡੈਥ ਹੋ ਚੁੱਕੀ ਆ।
ਜੀ ਜੀ।
ਭਾਜੀ ਉਹ ਉਹਦੇ ਬੱਚੇ ਛੋਟੇ ਛੋਟੇ ਆ।
ਹੂੰ
ਤਿੰਨ ਬੱਚੇ ਆ ਭਾਜੀ।
ਤਿੰਨ ਬੱਚੇ ਆ ਉਹਦੇ, ਮੁੰਡਾ ਹੈਗਾ ਆਪਣਾ 5-6 ਸਾਲ ਦਾ, ਕੁੜੀ ਆ ਇੱਕ 13 ਸਾਲਾਂ ਦੀ ਇੱਕ 12 ਕੁ ਸਾਲਾਂ ਦੀ।
13 ਸਾਲ ਦੀ 14 ਸਾਲ ਦੀ।
ਉਹ ਆਇਆ ਬੰਦਾ ਥੱਲੇ ਜਿੱਥੇ ਰੈਂਟ ਤੇ ਰਹਿੰਦੀ ਆ ਤੇ ਉਹਦੇ ਕਰਕੇ ਉਹ ਆਪਣਾ ਉਹਨੂੰ ਸਬਜ਼ੀ ਦੇਣ ਆਂਦਾ ਸੀ, ਉਹਨੇ ਪਤਾ ਨਹੀਂ ਕਿਹੜੀ ਗੰਦੀ ਨਿਗਾਹ ਰੱਖੀ ਇਹਦੇ ਤੇ।
ਜੀ ਹੂੰ ਜੀ।
ਇਹਨੂੰ ਉਹ ਬੁੱਢਾ ਆ, ਪਿੱਛੇ ਜੇ ਉਹਦਾ ਮੁੰਡਾ ਮਰਿਆ ਵਾ ਫਾਹਾ ਲਾ ਕੇ ਰਾਮਾ ਮੰਡੀ 'ਚ, ਉਹਦੀ ਨੂੰਹ ਵੀ ਚਲ ਗਈ ਹੋਈ ਘਰੋਂ ਉਹ ਬਜ਼ੁਰਗ ਬੁੱਢਾ ਵਾ, ਉਹਦਾ ਧੀਆਂ ਪੋਤਾ ਆਪਣਾ ਪੋਤੀਆਂ ਵਾਲਾ ਆ ਬੱਚਾ ਆਪਣੇ ਦੋਹਤਿਆਂ ਵਾਲਾ, ਤੇ ਉਹਨੂੰ ਇਹ ਸ਼ਰਮ ਨਹੀਂ ਆਈ ਕਿ ਮੇਰੀ ਧੀਆਂ ਵਰਗੀ ਆ, ਉਹਨੂੰ ਕਹਿੰਦਾ ਮੇਰੇ ਨਾਲ ਵਿਆਹ ਕਰਾ।
ਅੱਛਾ ਜੀ। ਹੂੰ ਜੀ।
ਉਹ ਕਹਿੰਦੀ ਤੂੰ ਕਿੱਦਾਂ ਅੰਦਰ ਆਇਆ, ਚੱਲ ਬਾਹਰ ਤੂੰ
ਅੱਛਾ ਜੀ
ਇਹਨੇ ਚਪੇੜ ਮਾਰ ਕੇ ਭਾਈ ਭੇਜਤਾ।
ਸਬਜ਼ੀ ਦੇ ਇਹਨੇ ਚਪੇੜ ਮਾਰਤੀ ਉਹਦੇ।
ਜੀ।
ਉਹਨੇ ਬਾਹਰ ਭੇਜਤਾ, ਪੇ ਗਿਆ, ਪਤਾ ਨਹੀਂ ਮੋਟਰਸਾਈਕਲ 'ਚੋਂ ਤੇਲ ਕੱਢਿਆ, ਕੰਧ ਟੱਪ ਕੇ ਆਇਆ, ਕੂਲਰ ਪਿੱਛੇ ਕੀਤਾ ਬਾਰੀ ਦਾ, ਕਮਰੇ ਨੂੰ ਕੁੰਡੀ ਲੱਗੀ ਸੀ, ਅੰਦਰ ਪੈਟਰੋਲ ਪਾ ਕੇ ਉਹਨੇ ਅੱਗ ਲਾਤੀ।
ਹੂੰ ਤੇ ਘਰ ਦੇ ਵਿੱਚ ਉਸ ਟਾਈਮ ਕੌਣ ਮੌਜੂਦ ਸੀਗੇ ਅੱਛਾ ਜੀ।
ਭਾਜੀ ਬੱਚੇ ਵੀ ਸੜ ਗਏ ਆ ਛੋਟੇ। ਨਾਲ ਸਾਡੇ।
ਕਿੰਨੇ ਬੱਚੇ ਸੀਗੇ ਮੌਜੂਦ ਘਰ ਦੇ ਵਿੱਚ?
ਭਾਜੀ ਦੋ ਬੱਚੇ ਸੀਗੇ ਮੌਜੂਦ ਉੱਥੇ।
ਹੂੰ ਮੈਮ, ਕੀ ਨਾਮ ਹੈ ਜੀ ਤੁਹਾਡਾ? ਕੀ ਗੱਲ ਕੀ ਹੋਈ ਸੀਗੀ ਅੱਜ ਜਿਹੜੀ?
ਸਰ ਕੁਛ ਨਹੀਂ, ਕਿਰਾਏ ਤੇ ਬੇਟੀ ਰਹਿੰਦੀ ਸੀਗੀ।
ਜੀ।
ਕਿਰਾਏ ਤੇ ਰਹਿੰਦੀ ਸੀਗੀ ਬੇਟੀ।
ਜੀ।
ਤੇ ਮਾਲਕ ਮਕਾਨ ਆ ਨਾ ਜਿਹੜੇ, ਉਹ ਨਾ ਸਬਜ਼ੀ ਦੇਣ ਆਂਦਾ ਸੀ ਮੋਟਰਸਾਈਕਲ ਤੇ ਉਹਨਾਂ ਨੂੰ, ਮਾਲਕ ਮਕਾਨਾਂ ਨੂੰ ਵੀ ਤੇ ਵਿੱਚੋਂ ਬੇਟੀ ਵੀ ਲੈ ਲੈਂਦੀ ਸੀ ਸਬਜ਼ੀ।
ਜੀ। ਜੀ।
ਤੇ ਅੱਜ ਇਹ ਬੇਟੀ ਕਰਦੀ ਆ ਜੋਬ।
ਜੀ।
ਤੇ ਅੱਜ ਸਵਾ ਸੱਤ ਵਜੇ ਮੇਰੇ ਘਰੋਂ ਆਪਣੇ ਘਰ ਗਈ ਤੇ ਸਬਜ਼ੀ ਵਾਲਾ ਆ ਕੇ ਇਹਨੂੰ ਕਹਿੰਦਾ ਮੇਰੇ ਨਾਲ ਵਿਆਹ ਕਰਾ ਇਹਨੇ ਥੱਪੜ ਮਾਰਿਆ ਉਹਦੇ ਤੇ ਉਹਨੇ ਥੱਪੜ ਦੀ ਵਜ੍ਹਾ ਨਾਲ ਨਾ ਅੱਗ ਪੈਟਰੋਲ ਪਾ ਕੇ ਲਾਤੀ।
ਜੀ।
ਸਰ ਕੀ ਮਾਮਲਾ
ਸਰ ਕੀ ਨਾਮ ਹੈ ਜੀ ਆਪਣਾ?
ਇਹ ਨਾ ਕੋਈ ਸੁਖਵਿੰਦਰ ਕੌਰ ਨਾਂ ਦੀ ਲੇਡੀ ਸੀਗੀ ਜੀ।
ਜੀ।
ਤੇ ਏਕਤਾ ਨਗਰ ਦੀ ਰਹਿਣ ਵਾਲੀ ਸੀ ਉਹ ਰਾਮਾ ਮੰਡੀ।
ਜੀ।
ਉਹ ਨਾ ਕੋਈ ਕਹਿੰਦੇ ਸੀਗੇ ਵੀ ਉਹਨੂੰ ਕਿਸੇ ਬੰਦੇ ਨੇ ਕੋਈ ਪੈਟਰੋਲ ਵਗੈਰਾ ਸੁੱਟ ਕੇ ਤੇ ਅੱਗ ਵੀ ਲਾਤੀ ਹੈਗੀ। ਉਹਦੇ ਸਬੰਧ ਵਿੱਚ ਸਾਡੀ ਜਿਹੜੀ ਪੁਲਿਸ ਪਾਰਟੀ ਆ ਉੱਥੇ ਰੇਡ ਕਰਨ ਵਾਸਤੇ ਵੀ ਚਲੇ ਗਈ ਆ, ਤੇ ਉਹਨਾਂ ਨੇ ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ ਸੀ। ਡਾਕਟਰ ਪ੍ਰਿਯੰਕਾ ਸੀਗੇ ਡਿਊਟੀ ਦੇ ਉੱਤੇ, ਉਹਨਾਂ ਨੂੰ ਦੱਸਿਆ ਵੀ ਉਹਨੂੰ ਜਿਹੜਾ ਹੈ ਨਾ ਰੈਫਰ ਕਰਤਾ ਆ ਅੰਮ੍ਰਿਤਸਰ।
ਕੀ ਹਾਲਾਤ ਕੀ ਨੇ ਲੜਕੀ ਦੇ?
ਉਹ ਕਹਿੰਦੇ ਸੀ ਵੀ ਆਈਸੀਯੂ ਦੇ ਵਿੱਚ ਇੱਥੇ ਸਾਡੇ ਕੋਲ ਮਰੀਜ਼ ਫੁੱਲ ਹੈਗੇ ਆ, ਵੀ ਬੈੱਡ ਨਹੀਂ ਹੈਗਾ, ਇਸ ਕਰਕੇ ਵੀ ਉਹਨੂੰ ਜਿਹੜਾ ਉੱਥੇ ਰੈਫਰ ਕਰ
ਜੀ।
ਨਹੀਂ ਫਿਲਹਾਲ ਉਹ ਕੁਝ ਆਰੋਪ ਵੀ ਲਗਾ ਰਹੇ ਸੀ ਕਿ ਇੱਥੇ ਆਕਸੀਜਨ ਉਹ ਕਹਿ ਰਹੇ ਕਿ ਆਕਸੀਜਨ ਹੈ ਨਹੀਂ ਸਾਡੇ ਕੋਲ ਆਪਾਂ ਤੁਹਾਨੂੰ ਅੰਮ੍ਰਿਤਸਰ ਰੈਫਰ ਕਰ ਦਿੰਦੇ ਆ
ਦੇਖੋ ਇਹਦੇ ਬਾਰੇ ਇਹਦੇ ਬਾਰੇ ਨਹੀਂ ਹੈਗਾ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਇਹਨੂੰ ਆਈਸੀਯੂ ਦੀ ਲੋੜ ਆ ਪਰ ਆਈਸੀਯੂ ਸਾਡੇ ਕੋਲ ਖਾਲੀ ਨਹੀਂ ਹੈਗਾ ਇਸ ਕਰਕੇ ਅਸੀਂ ਅੰਮ੍ਰਿਤਸਰ ਚਲੇ
ਪਤਾ ਲੱਗਿਆ ਕਿ ਲੜਕੀ ਨੂੰ ਅੱਗ ਲਗਾਉਣ ਦਾ ਕਾਰਨ ਕੀ ਰਿਹਾ ਕਿ- ਕਿ- ਕਿੰਨੇ ਲਗਾਈ ਹੈ
ਨਹੀਂ ਉਹ ਹਾਲੇ ਨਹੀਂ ਕੋਈ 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 ਇਹਦਾ ਦਾ ਪਤਾ ਨਹੀਂ ਲੱਗਾ ਅਜੇ ਨਾ ਨਹੀਂ ਪਰਿਵਾਰਕ ਮੈਂਬਰ ਤਾਂ ਇੱਥੇ ਬਸ ਹੱਲਾ ਗੁੱਲਾ ਜ਼ਿਆਦਾ ਹੋ ਗਿਆ ਸੀ ਤਾਂ ਕਰਕੇ ਉਹਨਾਂ ਨਾਲ ਗੱਲ ਕਲੀਅਰ ਨਹੀਂ ਹੋਈ ਉਹਨਾਂ ਨੂੰ ਜਾਨੂੰ ਉਹਨਾਂ ਨੇ ਰੈਫਰ ਕਰਤਾ ਸੀਗਾ ਤਾਂ ਉਹਦੇ ਕਰਕੇ ਹਾਲੇ ਵਿਅਕਤੀ ਦਾ ਕੋਈ ਉਧਰ ਰਾਮਾ ਮੰਡੀ ਦਾ ਕਹਿਣ ਦਾ ਪੂਰਾ ਉਹਦਾ
ਨਹੀਂ ਤੁਹਾਡੇ ਪ- ਪਰਿਵਾਰਿਕ ਮੈਂਬਰਾਂ ਨੇ ਕੋਈ ਗੱਲਬਾਤ ਦੱਸੀ ਤੁਹਾਨੂੰ? ਮਤਲਬ ਕੋਈ ਗੱਲ ਨਹੀਂ ਦੱਸੀ ਉਹਨਾਂ ਨੇ ਕਿ ਕਿਸੇ ਵਿਅਕਤੀ ਦੇ ਨਾਲ ਲਿੱਤਾ ਉਹਨਾਂ ਨੇ?
ਸਰ ਲੇ- ਸਰ ਲੇਡੀਜ਼ ਦੇ ਨਾਲ ਬੱਚਿਆਂ ਨੂੰ ਵੀ ਕਹਿੰਦੇ ਕਿ ਜਿਹੜੇ ਅੱਗ ਦੇ ਵਿੱਚ ਝੁਲਸੇ ਨੇ।
ਐਡਰੈਸ ਨਹੀਂ ਪਤਾ ਕੋਈ ਬੇਟੀ ਦੀ ਕਹਿੰਦੇ ਬੇਟੀ ਦਾ ਨਾਂ ਲੈਂਦੇ ਸੀ ਵੀ ਉਹਦੀ ਜਿਹੜੀ ਸੁਖਵਿੰਦਰ ਕੌਰ ਦੀ ਬੇਟੀ ਹੈਗੀ ਆ ਉਹਦਾ ਸੀ।
ਜੀ। ਆਪਣੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕੁਛ ਉਹ ਥਾਣਾ ਰਾਮਾ ਮੰਡੀ ਦਾ ਕੇਸ ਆ ਮੈਂ ਚਾਰ ਨੰਬਰ ਡਿਵੀਜ਼ਨ ਦੇ ਨਾਂ ਦਾ ਤੇ ਸਾਡੀ ਸਬ ਡਿਵੀਜ਼ਨ ਦਾ ਕੇਸ ਸੀਗਾ ਮੈਂ ਬਿੰਦੂ ਭਾਈ।
ਠੀਕ ਹੈ ਜੀ।
ਅਸੀਂ ਸਿਵਲ ਹਸਪੀਟਲ ਦਾ ਕਵਰ ਕਰਨ ਵਾਸਤੇ ਅਸੀਂ ਉਹਨਾਂ ਨਾਲ ਆਏ
ਫਿਲਹਾਲ ਤੁਸੀਂ ਉਹਨਾਂ ਨੂੰ ਇਨਫੋਰਮ ਕਰਤਾ ਤੇ ਨਹੀਂ ਤੁਸੀਂ ਫਿਲਹਾਲ ਇਨਫੋਰਮ ਕਰਤਾ ਤੇ ਰਾਮਾਵੜੀ ਪੁਲਿਸ ਨੂੰ ਫੋਨ ਕਰਤਾ ਸੀ ਉਹਨਾਂ ਨੇ।
ਉਹ ਉਹਦੇ ਰੈਫਰ ਕਰਤਾ ਬਾਕੀ ਜੋ ਵੀ ਉਹ ਜੋ ਜੋ ਹਾਂਜੀ ਹਾਂ ਹਾਂ ਰਾਮਾ ਮੰਡੀ ਪੁਲਿਸ ਇੱਥੇ ਸੀਗੀ।